ਅਕਸਰ ਅਸੀਂ ਸਮਾਜ ਵਿੱਚ ਦੇਖਦੇ ਹਾਂ ਕਿ ਨਸ਼ੇੜੀ ਆਪਣੇ ਨਸ਼ੇ ਕਰਨ ਲਈ ਚੋਰੀ ਤੱਕ ਕਰਦੇ ਨੇ ਅਤੇ ਕਈ ਵਾਰ ਤਾਂ ਆਪਣੇ ਹੀ ਘਰ ਨੂੰ ਸੜਨ ਲਾਉਣ ਤੋਂ ਵੀ ਬਾਜ਼ ਨਹੀਂ ਆਉਂਦੇ। ਇਹੋ ਜਿਹਾ ਮਾਮਲਾ ਬਟਾਲਾ ਦੇ ਨਹਿਰੂ ਗੇਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਸਾਗਰ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਧੀਰੇ-ਧੀਰੇ ਕਰਕੇ ਆਪਣੀ ਪਤਨੀ ਦੇ ਦਾਜ ਵਿੱਚ ਆਇਆ ਸਾਰਾ ਸਮਾਨ ਹੀ ਵੇਚ ਦਿੱਤਾ। ਜਦ ਸਾਗਰ ਦੀ ਮਾਂ ਨੇ ਪੇਕੇ ਬੈਠੀ ਆਪਣੀ ਨੂੰਹ ਨੂੰ ਸਾਰੀ ਗੱਲ ਦੱਸੀ ਤਾਂ ਉਸ ਨੇ ਆਪਣੇ ਜੀਜੇ ਨਾਲ ਮਿਲ ਕੇ ਸਾਗਰ ਦੀ ਤਲਾਸ਼ ਸ਼ੁਰੂ ਕੀਤੀ। ਉਹਨੂੰ ਬਟਾਲਾ ਦੇ ਗਾਂਧੀ ਚੌਕ ਵਿੱਚ ਲੱਭ ਲਿਆ ਅਤੇ ਨੇੜੇ ਟ੍ਰੈਫਿਕ ਦਫ਼ਤਰ ਦੇ ਬਾਹਰ ਖੜੇ ਮੁਲਾਜ਼ਮ ਰਣਜੀਤ ਸਿੰਘ ਨੂੰ ਹਾਲਾਤ ਦੱਸੇ। ਰਣਜੀਤ ਸਿੰਘ ਨੇ ਮੌਕੇ ਤੇ ਸਾਗਰ, ਉਸ ਦੀ ਪਤਨੀ ਅਤੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਉਹਨਾਂ ਦੁਕਾਨਦਾਰਾਂ ਤੱਕ ਗਿਆ, ਜਿੱਥੇ ਸਾਗਰ ਨੇ ਘਰ ਦਾ ਸਾਰਾ ਸਮਾਨ ਵੇਚ ਦਿੱਤਾ ਸੀ। ਜਿਨ੍ਹਾਂ ਦੁਕਾਨਦਾਰਾਂ ਨੇ ਸਮਾਨ ਖਰੀਦਿਆ ਸੀ, ਉਹਨਾਂ ਨੇ ਗੱਲ ਮੰਨ ਲਈ ਅਤੇ ਭਰੋਸਾ ਦਿੱਤਾ ਕਿ ਮਹਿਲਾ ਨੂੰ ਉਹ ਸਾਰਾ ਸਮਾਨ ਜਾਂ ਬਣਦੇ ਪੈਸੇ ਵਾਪਸ ਕਰ ਦਿੱਤੇ ਜਾਣਗੇ। ਉੱਥੇ ਹੀ ਪੀੜਿਤ ਮਹਿਲਾ ਨੇ ਰੋਂਦੇ ਹੋਏ ਕਿਹਾ ਕਿ ਮੇਰੇ ਪਤੀ ਨੇ ਨਸ਼ੇ ਕਾਰਨ ਘਰ ਦਾ ਸਾਰਾ ਸਮਾਨ ਵੇਚ ਦਿੱਤਾ ਸੀ। ਮੈਂ 3 ਸਾਲਾਂ ਤੋਂ ਆਪਣੇ ਪੇਕੇ ਘਰ ਰਹਿ ਰਹੀ ਹੈ। ਉਹ ਮੇਰੇ ਨਾਲ ਰੋਜ਼ ਮਾਰਪੀਟ ਕਰਦਾ ਸੀ। ਮੈਂ ਬਟਾਲਾ ਟ੍ਰੈਫਿਕ ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਦੂਜੇ ਪਾਸੇ ਪਤੀ ਨੇ ਵੀ ਆਪਣੀ ਗਲਤੀ ਦਾ ਅਹਿਸਾਸ ਕੀਤਾ ਅਤੇ ਮੌਕੇ ਤੇ ਹੀ ਮਾਫੀ ਮੰਗੀ। ਟ੍ਰੈਫਿਕ ਪੁਲਿਸ ਬਟਾਲਾ ਦੇ ਮੁਲਾਜ਼ਮ ਰਣਜੀਤ ਸਿੰਘ ਨੇ ਦੱਸਿਆ ਕਿ ਸਾਗਰ ਦੀ ਪਤਨੀ ਸਾਡੇ ਕੋਲ ਟ੍ਰੈਫਿਕ ਦਫ਼ਤਰ ਗਾਂਧੀ ਚੌਂਕ ਬਟਾਲਾ ਆਈ ਸੀ। ਉਹਨੇ ਸਾਨੂੰ ਪੂਰੀ ਗੱਲ ਦੱਸੀ ਤਾਂ ਮੈਂ ਤੁਰੰਤ ਆਪਣੇ ਬਾਕੀ ਮੁਲਾਜ਼ਮਾਂ ਨਾਲ ਮਿਲ ਕੇ ਉਹਨਾਂ ਦੀ ਦੁਕਾਨਾਂ ਤੇ ਗਿਆ, ਜਿੱਥੇ ਘਰ ਦਾ ਸਾਰਾ ਸਮਾਨ ਸਾਗਰ ਨੇ ਵੇਚਿਆ ਸੀ। ਦੁਕਾਨਦਾਰਾਂ ਨੇ ਭਰੋਸਾ ਦਿੱਤਾ ਕਿ ਮਹਿਲਾ ਨੂੰ ਸਾਮਾਨ ਜਾਂ ਉਹਦੇ ਬਣਦੇ ਪੈਸੇ ਵਾਪਸ ਕਰ ਦਿੱਤੇ ਜਾਣਗੇ।
ਹਾਂਜੀ, ਮੈਂ ਪੇਕਿਆਂ ਘਰ ਰਹਿੰਦੀ 3 ਸਾਲਾਂ ਤੋਂ। ਇਹਨੇ ਕੁੱਟ ਮਾਰ ਕੇ ਕੱਢ ਦਿੱਤਾ ਦਾ ਸੀ ਮੈਨੂੰ। ਤੇ ਮੈਨੂੰ ਇਹਨਾਂ ਦਾ ਫੋਨ ਆਇਆ, ਇਹਨਾਂ ਦੀ ਮੰਮਾ ਦਾ, ਤੇ ਉਹ ਰੋਣ ਡੇ ਰਾਤੀ ਤੇ ਕਹਿੰਦੇ ਕਿ ਤੇਰਾ ਸਾਰਾ ਦਾਜ ਦਾ ਸਮਾਨ ਵੇਚ ਦਿੱਤਾ ਆ। ਮੇਰਾ ਸਾਰਾ ਹੀ ਦਾਜ ਦਾ ਸਮਾਨ ਦੇ ਦਿੱਤਾ ਤੇ ਫਿਰ ਬਾਅਦ ਵਿੱਚ ਮੈਂ ਇੱਥੇ ਆਈ ਹਾਂ ਪੇਕਿਆਂ ਸਹੁਰਿਆਂ ਘਰ। ਆਣ ਕੇ ਮੈਂ ਦੇਖਿਆ ਤੇ ਮੇਰੇ ਬੱਚੇ ਗਲੀਆਂ 'ਚ ਰੋਣ ਕਲਪਣ ਡੇ, ਲਾਈਟ ਗਈ ਦੀ ਸੀ। ਤੇ ਮੈਂ ਕਿਹਾ ਵੀ ਕੀ ਸਮਾਨ ਕਿੱਥੇ ਗਿਆ? ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਆ। ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਵਾ। ਤੇ ਹੁਣ ਮੇਰੇ ਨਾਲ ਭਾਜੀ ਮੁਲਾਜ਼ਮ ਜਾ ਜਾ ਕੇ ਦੁਕਾਨਾਂ ਤੇ ਇਨਕੁਆਇਰੀ ਕਰਦੇ ਪਏ ਆ। ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਦਾ ਆ ਕਿ ਤੁਹਾਨੂੰ ਸਾਰਾ ਸਮਾਨ ਦਿਲਾ ਦਾਂਗੇ। ਮੇਰੇ ਪੇਕਿਆਂ ਨੇ ਮੈਨੂੰ ਸਮਾਨ ਦਿੱਤਾ ਸੀ, ਦਾਜ ਵਿੱਚ ਆਇਆ ਸੀ। ਆਪ ਮੈਂ ਘਰਾਂ 'ਚ ਕੰਮ ਕਰਨ ਆਉਂਦੀ ਹਾਂ, ਸਵੇਰੇ 8 ਵਜੇ ਆਉਂਦੀ ਹਾਂ, ਸ਼ਾਮੀ 8 ਵਜੇ ਚਲ ਜਾਂਦੀ ਹਾਂ। ਤਿੰਨਾਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ ਮੈਂ। ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਬੜਾ ਔਖਾ, ਇਹਨੇ ਬੜਾ ਮੈਨੂੰ ਦੁਖੀ ਕੀਤਾ ਦਾ ਹੈ।
ਚਲੋ ਹੁਣ ਆਸ ਕੋਈ ਜਾਗੀ ਹੈ ਕਿ ਸਮਾਨ ਮਿਲ ਜੂ?
ਹਾਂਜੀ, ਸਮਾਨ ਮਿਲ ਜਾਏਗਾ, ਕਹਿੰਦੇ ਸੋਮਵਾਰ ਤੱਕ ਸਮਾਨ ਦੇ ਦਾਂਗੇ। ਹਾਂਜੀ।
ਸਮਾਨ ਸਰ ਇਸ ਤਰ੍ਹਾਂ ਹੀ ਬਸ ਜਿਸ ਤਰ੍ਹਾਂ ਪੈਸੇ ਦੀ ਲੋੜ ਪੈ ਗਈ ਤੇ ਸਮਾਨ ਦੇ ਦਿੱਤਾ।
ਕਿੰਨੇ ਦਾ ਮੋਟਰਸਾਈਕਲ ਵੇਚੇ?
ਸਰ, 8,500।
ਕੀ ਕੀ ਵੇਚਿਆ ਘਰ ਦਾ?
ਆਹ ਮੋਟਰਸਾਈਕਲ ਜੇ, ਇੱਕ ਆਪਣਾ ਬੈਟਰਾ ਦਿੱਤਾ ਸੀ ਤੇ ਸਿਲੰਡਰ ਹੀ।
ਤੇ ਹੁਣ ਸੁਧਰੇਗਾ ਕਿ ਨਹੀਂ?
ਹਾਂਜੀ ਸਰ, ਸੁਧਰ
ਨਹੀਂ, ਨਹੀਂ।
ਬਹੁਤ ਪ੍ਰੋਬਲਮ।
ਅਸੀਂ ਗਾਂਧੀ ਚੌਂਕ ਨਾਕਾ ਲਾਇਆ ਸੀ, ਚੈਕਿੰਗ ਚੱਲ ਰਹੀ ਸੀ। ਇਹ ਭੈਣ ਜੀ ਸਾਡੇ ਕੋਲ ਆਏ, ਨਾਲ ਇਹਨਾਂ ਦੇ ਬ੍ਰਦਰ ਸੀ, ਨਾਲ ਇਹਨਾਂ ਦੇ ਨਾਲ ਦੇ ਸੀ, ਨਾਲ ਇਹਨਾਂ ਦੀ ਸੱਸ ਮਾਂ ਸੀ। ਇਹਨਾਂ ਨੇ ਆਣ ਕੇ ਸਾਨੂੰ ਕੰਪਲੇਂਟ ਕੀਤੀ ਵੀ ਆਹ ਗੱਲ ਹੈ ਕਿ ਮੇਰੇ ਨਾਲ ਦੇ ਨੇ ਘਰੋਂ ਸਮਾਨ ਮਤਲਬ ਵੀ ਖੁਰਦ ਬੁਰਦ ਕੀਤਾ ਵਾ। ਉਹ ਅਸੀਂ ਇਹਨਾਂ ਦੇ ਨਾਲ ਜਾ ਕੇ, ਇੱਕ ਵੈਂਟਰਾ ਸੀ, ਮੋਟਰਸਾਈਕਲ ਚੋਰੀ ਸੀ, ਉਹ ਅਸੀਂ ਦੁਕਾਨ ਤੇ ਆਣ ਕੇ ਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਮਤਲਬ ਮੰਨ ਗਏ ਨੇ, ਦੁਕਾਨਦਾਰ ਮੰਨ ਗਏ ਵੀ ਅਸੀਂ ਇਹਨਾਂ ਨੂੰ ਮੋਟਰਸਾਈਕਲ ਤੇ ਵੈਂਟਰਾ ਵਾਪਸ ਕਰ ਦਿੰਦੇ।
ਇੱਕ ਘਰ ਵਾਲੇ ਵੱਲੋਂ ਹੀ ਆਪਣਾ ਸਮਾਨ ਵੇਚੀ ਜਾ ਰਿਹਾ, ਕਿੱਡੀ ਮਾੜੀ ਗੱਲ ਆ ਵੈਸੇ।
ਵੇਖੋ ਜੀ, ਇਹ ਤੇ ਘਰਾਂ ਘਰਾਂ ਦੇ ਹਿਸਾਬ ਹੁੰਦੇ ਆ। ਜਿੱਦਾਂ ਹੁਣ ਘਰ ਵਾਲਾ ਮਤਲਬ ਵੀ ਹੈ ਹੀ ਅਮਲੀ ਆ ਜੀ ਉਹ, ਤੇ ਇਹ ਤਾਂ ਖੁਦ ਭੈਣ ਨੂੰ ਆਪਣੇ ਘਰ ਦਾ ਖਿਆਲ ਰੱਖਣਾ ਪੈਣਾ ਜੀ।
ਪਰ ਭੈਣ ਤੇ ਉੱਥੇ ਰਹਿੰਦੀ ਨਹੀਂ ਨਾ ਹੈਗੀ, ਉਹ ਫਿਰ ਮਗਰੋਂ ਚੋਰੀ ਵੇਚ ਦਿੰਦਾ।
ਹਾਂਜੀ।
ਹੁਣ ਇਹ ਮੋਟਰਸਾਈਕਲ ਵਾਲਾ ਵੀ ਕਹਿੰਦਾ ਦੇ ਦਾਂਗੇ।
ਮੋਟਰਸਾਈਕਲ ਕਹਿੰਦਾ ਜੀ ਮੈਂ ਸੋਮਵਾਰ ਨੂੰ ਮੋਟਰਸਾਈਕਲ ਨਵਾਂ ਲੈ ਕੇ ਦੇਣਾ ਜੀ।
ਚਲੋ।